ਧੰਨ ਸੋ ਬੰਸ, ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਣੇ, ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਜਮ ਦ੍ਰਿਸ਼ਟਵਾ ਜਮ ਦੂਤ ਭੀਤ ਸਹਿਤੇ, ਗਛੰਤੀ ਦੂਰਮ ਪਰਮ ਸਰੋਤਾ। ਜੋ ਗੁਰਦੇਵ ਬਾਕਿਆ ਬਪੁਸ਼ੋ ਮੰਚਤਾ ਨਰਮ, ਸ਼ਿਸ਼ਿਆ ਜਪਸੀਤ ਨਿਪੁੰਨਾ ਸੁਰਤ ਬਾਚੀਏ ਤੁਸ਼ਯੰਤੀ ਵੈ। ਬੰਦੇ ਤਮ ਗੁਰੂ ਨਾਨਕਾ ਦਰਾਜਤਮ ਗ੍ਰੰਥਮ ਪਰਮ ਪਾਵਨਮ, ਬੰਦੇ ਤਮ ਗੁਰੂ ਨਾਨਕਾ ਦਰਾਜਤਮ ਗ੍ਰੰਥਮ ਪਰਮ ਪਾਵਨਮ। ਧੰਨ ਸ਼੍ਰੀ ਗੁਰੂ ਗ੍ਰੰਥ Sahib ਜੀ, ਧੰਨ ਸ਼੍ਰੀ ਗੁਰੂ ਗ੍ਰੰਥ Sahib ਜੀ। ਮਾਲਵੇ ਦੀ ਧਰਤੀ ਨੂੰ, ਇਹ ਨਗਰਾਂ ਨੂੰ ਭਾਗ ਲਾਉਣ ਵਾਲੇ ਪ੍ਰਤੱਖ ਸਾਧੂ ਮਹਾਂਪੁਰਸ਼ ਸ਼੍ਰੀਮਾਨ ਬਾਬਾ Narayan Singh ਜੀ Moni ਮਿੱਠੀ ਯਾਦ ਨੂੰ ਸਮਰਪਿਤ ਸਰਬੱਤ ਸੰਗਤਾਂ ਦੋਵੇਂ ਹੱਥ ਜੋੜ ਕੇ ਧੰਨ ਸਤਿਗੁਰੂ Sahib ਸ੍ਰੀ ਗੁਰੂ ਗ੍ਰੰਥ Sahib ਜੀ ਅੱਗੇ ਸੀਸ ਝੁਕਾ ਕੇ ਬੁਲੰਦ ਆਵਾਜ਼ ਦੇ ਵਿੱਚ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਰੁਲਤੇ ਫਿਰਤੇ ਕੋ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹ ਮਹਾਂਪੁਰਸ਼ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਜੇਠਾ ਜੀ ਯਤੀਮ ਘੁੰਗਣੀਆਂ ਦੀ ਛਾਬੜੀ ਲੈ ਕੇ ਹੋਕਾ ਦੇ ਰਹੇ ਨੇ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮਾਈਆਂ ਨੂੰ ਆਦਤ ਹੁੰਦੀ ਹੈ ਕੁਝ ਨਾ ਕੁਝ ਕਰਨ ਦੀ। ਜਦੋਂ ਸਮਾਗਮਾਂ ਤੇ ਜਾਂਦੀਆਂ ਜਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੀਆਂ, ਫਿਰ ਉੱਥੇ ਕਰਮਾਂ ਵਾਲੀਆਂ ਲਾਭ ਖੱਟਦੀਆਂ ਨੇ, ਨਹੀਂ ਤਾਂ ਹਰ ਇੱਕ ਲਾਭ ਨਹੀਂ ਖੱਟ ਸਕਦਾ। ਮਾਈਆਂ ਨੇ ਪੁੱਛਿਆ, ਇੱਕ ਦੂਜੀ ਨੂੰ ਪੁੱਛਦੀਆਂ, ਕਹਿੰਦੀ ਆਹ ਕੌਣ ਆ? ਕਹਿੰਦੀਆਂ ਨੇ ਫਲਾਨੀ ਦਾ ਦੋਹਤਾ ਹੈਗਾ, ਦਰ ਦਰ ਭਟਕਦਾ ਫਿਰਦਾ, ਮੰਗਦਾ ਫਿਰਦਾ, ਰੋਟੀ ਨੂੰ ਵੀ ਤਰਸਦਾ। ਬੋਲੋ ਗੱਜ ਕੇ ਸਤਿਨਾਮ ਸ਼੍ਰੀ ਵਾਹਿਗੁਰੂ। ਭਾਈ ਜੇਠਾ ਜੀ ਨੇ ਜਦੋਂ ਇਹ ਕੰਨਾਂ 'ਚ ਆਵਾਜ਼ ਪਈ ਹੋਊ, ਪਤਾ ਨਹੀਂ ਕੀ ਹਾਲਤ ਹੋਈ ਹੋਊ। ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਕਿਸੇ ਦਿਨ ਜਿਨ੍ਹਾਂ ਲੋਕਾਂ ਦਾ ਦੁਨੀਆ ਦੇ ਵਿੱਚ ਰਾਜ ਦੇ ਵਿੱਚ ਸੂਰਜ ਨਹੀਂ ਸੀ ਛਿਪਦਾ, ਉਹ ਵੀ ਇਹਦੇ ਦਰ ਦੇ ਮੰਗਤੇ ਬਣ ਕੇ ਸਾਵਧਾਨ ਹੋ ਕੇ ਅਰਦਾਸਾਂ ਕਰਨਗੇ, ਨੱਕ ਰਗੜਨਗੇ। ਬੋਲੋ ਗੱਜ ਕੇ ਸਤਿਨਾਮ ਸ਼੍ਰੀ। ਮਹਾਰਾਣੀ ਵਿਕਟੋਰੀਆ ਪਤਾ ਨਹੀਂ ਉਹਨੂੰ ਕੀ ਸੁਪਨਾ ਆਇਆ ਜਾਂ ਕੀ ਹੋਇਆ, ਉਹ ਸੱਚਖੰਡ ਸ੍ਰੀ ਹਰਿਮੰਦਰ Sahib ਦੇ ਦਰਸ਼ਨ ਕਰਨ ਵਾਸਤੇ ਆਈ। ਸਾਰੀ ਦੁਨੀਆ ਨੇ ਜ਼ੋਰ ਲਾ ਲਿਆ ਵੀ ਤੁਸੀਂ ਸਾਡੇ ਮੰਦਿਰ ਦੇ ਵਿੱਚ ਜਾਓ। ਪ੍ਰਧਾਨ ਮੰਤਰੀਆਂ ਦੇ, ਰੂਸ ਦੇ ਪ੍ਰਧਾਨ ਮੰਤਰੀ ਨੇ, ਹੋਰਾਂ ਨੇ ਜ਼ੋਰ ਲਾ ਲਿਆ। ਉਹ ਕਹਿੰਦੀ ਵੀ ਮੈਂ ਤਾਂ ਆਹ ਸਤਿਗੁਰੂ ਦੇ ਅੱਗੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੇ ਬਿਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਹੁਣ ਉਹ ਕੋਈ ਅਰਦਾਸ ਕਰਨ ਵਾਸਤੇ ਆਈ, ਐਡੇ ਵੱਡੇ ਪ੍ਰਬੰਧ ਹੋਏ, ਸਾਰੀ ਦੁਨੀਆ ਨੇ ਦੇਖਿਆ, ਜ਼ੋਰ ਲਾ ਹਟੇ, ਕਿਤੇ ਨਹੀਂ ਗਈ, ਉੱਥੇ ਹੀ ਅਰਦਾਸ ਕਰਕੇ, Kirtan ਸੁਣ ਕੇ, ਦਰਸ਼ਨ ਦਿਦਾਰੇ ਕਰਕੇ ਪਤਾ ਨਹੀਂ ਉਹਨੂੰ ਕੀ ਸਕੂਨ ਮਿਲਿਆ, ਫਿਰ ਉਹ ਆਨੰਦ ਦੇ ਨਾਲ ਮਰੀ। ਬੋਲੋ ਗੱਜ ਕੇ ਸਤਿਨਾਮ ਸ਼੍ਰੀ। ਮਿਰਜ਼ਾ ਬੇਗਮ ਔਰੰਗਜ਼ੇਬ ਦੀ ਪੜਪੋਤ ਨੂੰਹ ਭੁੱਖੀ ਮਰਦੀ ਸੀ, ਉਹਨੂੰ ਵੀ ਕੋਈ ਸੁਪਨਾ ਆਇਆ ਜਾਂ ਕਿਸੇ ਨੇ ਸੁਮੱਤ ਦੇਤੀ, ਉਹ ਉੱਥੋਂ ਤੁਰੀ, ਕਲਕੱਤੇ ਦੇ ਵਿੱਚੋਂ ਤੁਰੀ, ਗੰਦੀ ਬਸਤੀ ਚੋਂ ਤੁਰੀ। ਬੋਲੋ ਗੱਜ ਕੇ ਸਤਿਨਾਮ ਸ਼੍ਰੀ। ਕੋਈ ਪਤਾ ਨਹੀਂ ਕਦੋਂ ਰਾਜਿਆਂ ਤੋਂ ਭੀਖ ਮੰਗਾ ਦਿੰਦਾ। ਨੀਚੇ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਉਹ ਪਤਾ ਨਹੀਂ ਕੀ ਕਰ ਦਿੰਦਾ। ਜਦੋਂ ਭੁੱਖੀ ਪੜਪੋਤ ਨੂੰਹ ਔਰੰਗਜ਼ੇਬ ਦੀ, ਆਮ ਗੱਲ ਨਹੀਂ ਇਹ, ਸਗੀ ਪੜਪੋਤ ਨੂੰਹ ਭੁੱਖੀ ਮਰਦੀ ਬਿਲਕੁਲ ਅਥਾਹ ਪੀੜਾ ਦੇ ਵਿੱਚ ਸ੍ਰੀ ਦਰਬਾਰ Sahib ਪਹੁੰਚੀ। ਉਦੋਂ ਆਹ ਤਾਂ ਸਮਾਂ ਹੈ ਨਹੀਂ ਸੀ ਇੰਨਾ ਤੇਜ਼, ਅਖਬਾਰ ਹੁੰਦੇ ਸੀ ਉਦੋਂ। ਅਜੀਤ ਦਾ ਕੋਈ ਪ੍ਰੈਸ ਰਿਪੋਰਟਰ ਉਹ ਉੱਥੇ ਚਲਿਆ ਗਿਆ, ਉਹਨੂੰ ਪਤਾ ਲੱਗਿਆ, ਉਹਨੇ ਪੁੱਛ ਲਿਆ ਵੀ ਤੂੰ ਕੌਣ ਆ, ਇਸ਼ਨਾਨ ਕਰੀ ਜਾਂਦੀ ਆ ਸਰੋਵਰ ਦੇ ਵਿੱਚ? ਕਹਿੰਦੀ ਵੀ ਮੈਂ ਔਰੰਗਜ਼ੇਬ ਦੀ ਪੜਪੋਤ ਨੂੰਹ ਆ, ਮਿਰਜ਼ਾ ਬੇਗਮ ਮੇਰਾ ਨਾਂ ਗਾ, ਮੈਂ ਕਲਕੱਤੇ ਤੋਂ ਆਈ ਆ, ਬਹੁਤ ਮੈਂ ਦੁਖੀ ਆ, ਮੈਂ ਆਪਦੇ ਜਿਹੜੇ ਸਾਡੇ ਵੱਡਿਆਂ ਨੇ ਜ਼ੁਲਮ ਕੀਤੇ ਆ ਨਾ, ਉਹਨਾਂ ਦੀ ਮਾਫੀ ਮੰਗਣ ਵਾਸਤੇ ਆਈ ਆ ਤੇ ਇਹ ਦਰ ਤੋਂ ਟੁਕੜਾ ਮੰਗਣ ਵਾਸਤੇ ਆਈ ਆ। ਬੋਲੋ ਗੱਜ ਕੇ ਸਤਿਨਾਮ ਸ਼੍ਰੀ। ਉਹਨੇ ਖਬਰਾਂ ਲਾਈਆਂ, ਉਹ ਨਨਕਾਣਾ Sahib ਗਈ। ਅਜੇ ਨਨਕਾਣਾ Sahib ਦੇ ਵਿੱਚ ਨਤਮਸਤਕ ਹੋਈ ਸੀ, ਉਹਦੇ 10,000 ਰੁਪਈਆ ਪੈਨਸ਼ਨ ਲੱਗ ਗਈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਇਹੀ ਅਵਸਥਾ ਸਾਡੀ ਹੈ। ਸ਼੍ਰੀਮਾਨ ਬਾਬਾ Narayan Singh Ji Moni. ਸੰਗਤ ਜੀ, Sant ਨੇ ਸਭ ਨੂੰ ਤਾਰਦੇ, ਰਹਿ ਜਾਂਦੇ ਨੇ ਚਾਰ, ਪੇਕੇ ਸਹੁਰੇ ਨਾਨਕੇ ਅਤੇ ਗੁਆਂਢੀ ਜਾ। ਇੱਕ ਇਸ ਸੰਪਰਦਾ ਦੇ ਵਿੱਚ, ਇਸ ਮਰਜ਼ਾਦਾ ਦੇ ਵਿੱਚ, ਇਸ ਸਾਰੇ ਘਰਾਣੇ ਦੇ ਵਿੱਚ, ਖਾਨਦਾਨ ਦੇ ਵਿੱਚ, ਸ਼ਰਧਾਲੂਆਂ ਦੇ ਵਿੱਚ ਇੱਕ ਗੱਲ ਪਾਈ ਆ, ਜੀਵਨ ਪੰਧ 'ਚ ਮਿਲਣ ਅਨੇਕਾਂ ਬਸ ਲਾਗੋਂ ਦੀ ਲੰਘ ਜਾਵਣ ਲਈ, ਪਰ ਕੋਈ ਐਸਾ ਮਿਲਦਾ ਜਿਹੜਾ ਕਦੇ ਭੁਲਾਇਆ ਜਾ ਨਹੀਂ ਸਕਦਾ। ਸਾਰੇ ਰਿਸ਼ਤੇਦਾਰ ਸੰਬੰਧੀ, ਸਾਰੇ ਮਹਾਂਪੁਰਸ਼ ਸ਼੍ਰੀਮਾਨ ਬਾਬਾ Bharpoor Singh ਜੀ ਸਾਰੇ ਮਹਾਂਪੁਰਸ਼ਾਂ ਨੇ, ਸਾਰੇ ਰਿਸ਼ਤੇਦਾਰਾਂ ਸੰਬੰਧੀਆਂ ਨੇ ਤੇ ਸਾਡੇ ਇਲਾਕੇ ਨੇ, ਸਾਰੇ ਪਿੰਡਾਂ ਨੇ ਕੁਝ ਨਾ ਕੁਝ ਖੱਟਿਆ। ਬੋਲੋ ਗੱਜ ਕੇ ਸਤਿਨਾਮ ਸ਼੍ਰੀ। ਹੁਣ ਤਾਂ ਗੱਲਾਂ ਕਰਨੀਆਂ ਬਹੁਤ ਸੌਖੀਆਂ, ਪਲਾ ਕੇ ਗਰਾਨਾ ਸਭੀ ਕੋ ਆਤਾ ਹੈ, ਮਜ਼ਾ ਤਬ ਹੈ ਕਿ ਗਿਰਤੇ ਕੋ ਥਾਮ ਲੈ ਸਕਦੇ। ਸਾਰਿਆਂ ਨੂੰ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਦੇ ਕੇ ਨਾਮ ਬਾਣੀ ਦੇ ਨਾਲ ਜੋੜਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨਾ, ਮੂਲ ਮੰਤਰ ਦਾ ਪਾਠ ਦੇਣਾ, ਵਾਹਿਗੁਰੂ ਦਾ ਸਿਮਰਨ ਦੇਣਾ, ਇਹ ਸ਼੍ਰੀਮਾਨ ਬਾਪੂ Narayan Singh ਜੀ Moni ਦੇ ਹਿੱਸੇ ਦੇ ਵਿੱਚ ਆਇਆ। ਉਦੋਂ ਰੋਟ ਲੱਗਦੇ ਸੀ, ਉਜਾੜਾਂ ਦੇ ਵਿੱਚ ਵਿਚਾਲਿਓ ਸਿਰ ਮੁੰਨੇ ਹੁੰਦੇ ਸੀ, ਹੁੱਕੇ ਹੁੰਦੇ ਸੀ, ਚਿਲਮਾਂ ਹੁੰਦੀਆਂ ਸੀ, ਸੈਂਕੜੇ ਇੱਥੇ ਝੌਂਪੜੀਆਂ ਹੁੰਦੀਆਂ ਸੀ ਜਿਨ੍ਹਾਂ ਦੇ ਵਿੱਚ ਚਿਲਮਾਂ ਪੀਂਦੇ ਸੀ, ਜੂਏ ਖੇਡਦੇ ਸੀ, ਸੱਟੇ ਲਾਉਂਦੇ ਸੀ, ਇਹੋ ਜਿਹੇ ਹਾਲਾਤ ਸੀ। ਆ ਜਿਹੜਾ ਨਾਮ ਬਾਣੀ ਦਾ ਛਿੱਟਾ ਦਿੱਤਾ ਨਾ ਸ਼੍ਰੀਮਾਨ ਬਾਬਾ Narayan Singh ਜੀ Moni ਨੇ, ਜਦੋਂ ਮੈਂ ਕਿਤੇ ਉੱਧਰ ਜਾਂਦਾ, ਇੱਧਰ ਮੋਗੇ ਤੋਂ ਪਰੇ, ਉੱਥੇ ਵੀ ਅਸਥਾਨ, ਕਿਤੇ ਹੋਰ ਪਿੰਡਾਂ 'ਚ ਜਾਂਦਾ ਉੱਥੇ ਵੀ ਅਸਥਾਨ, ਇੱਥੇ ਵੀ ਅਸਥਾਨ, ਆਪਣੇ ਸਾਰੇ ਸਥਾਨਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ, ਹੋਰ ਸਾਰਾ ਕੁਝ ਮਰਜ਼ਾਦਾ ਦੇ ਨਾਲ। ਸੰਗਤ ਜੀ, ਜਿੱਥੇ ਮਰਜ਼ਾਦਾ ਚੱਲਦੀ ਹੈ, ਮਰਜ਼ਾਦਾ ਸਹੀ ਹੈ। ਹੁਣ ਤਾਂ ਅਸੀਂ ਬਾਹਲੇ ਦਿਮਾਗਾਂ ਵਾਲੇ ਆ ਗਏ। ਕੋਈ ਤਾਂ ਕਹਿੰਦਾ ਜੀ ਕੋਈ Sant ਹੈ ਨਹੀਂ, ਕੋਈ ਕਹਿੰਦਾ ਕੋਈ ਸਰੋਵਰ ਹੈ ਨਹੀਂ। ਉਹ ਸਿੱਖੋ, ਪੰਜ ਸਰੋਵਰ ਗੁਰੂ ਪਾਤਸ਼ਾਹ ਨੇ ਆਪਣੀ ਤਾਬਿਆ ਦੇ ਵਿੱਚ ਬਣਾਏ, ਇੱਕ ਨਾਲ ਵੀ ਸਰ ਸਕਦਾ ਸੀ, ਇੱਕ ਸਰੋਵਰ ਦੇ ਨਾਲ ਵੀ ਸਰ ਸਕਦਾ ਸੀ। ਸ੍ਰੀ ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ, ਪੰਜ ਸਰੋਵਰ ਸਤਿਗੁਰੂ ਸਾਹਿਬ ਨੇ ਆਪਣੀ ਤਾਬਿਆ ਦੇ ਵਿੱਚ, ਹਾਜ਼ਰੀ ਦੇ ਵਿੱਚ ਬਣਾਏ ਪੰਜੇ ਸਰੋਵਰ। ਪੰਜਾਂ ਸਰੋਵਰਾਂ ਨੂੰ ਮਾਨਤਾ ਦਿੱਤੀ, ਪੰਜਾਂ ਸਰੋਵਰਾਂ ਦੇ ਵਿੱਚ ਵਿਲੱਖਣ ਤੋਂ ਵਿਲੱਖਣ ਗੱਲ ਆ, ਉੱਥੇ ਬਾਣੀ ਰਚੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣਾਏ। ਫੇਰ ਜਿਹੜਾ ਸਭ ਤੋਂ ਜ਼ਿਆਦਾ ਵੱਡੀ ਕਿਰਪਾ ਕੀਤੀ, ਇਸ ਹੰਦਵੈਣ ਦੀਆਂ ਤੰਦਾਂ ਕੱਟ ਕੇ ਇਸ ਹੰਦਵੈਣ ਨੂੰ ਯਾਦ ਕਰਾਉਣ ਦੇ ਲਈ ਸਭ ਤੋਂ ਵੱਡੀ ਕੁਰਬਾਨੀ। ਫੇਰ ਉਦੋਂ ਸਾਡੇ ਤੇ ਸਭ ਤੋਂ ਵੱਡਾ ਪਰੋਪਕਾਰ, ਆਪਾਂ ਨਕਸ਼ੇ ਬਣਾਉਣੇ ਆ, ਕੋਈ 15 ਲੱਖ ਰੁਪਈਆ ਲੈਂਦਾ, ਕੋਈ ਇੱਕ ਮੇਰਾ ਮਿੱਤਰ ਹੈ, ਉਹਨੇ 17 ਲੱਖ ਰੁਪਈਆ ਨਕਸ਼ਾ ਬਣਾਉਣ ਦਾ ਦਿੱਤਾ। ਬੋਲੋ ਗੱਜ ਕੇ ਸਤਨਾਮ ਸ਼੍ਰੀ। ਆਪਣਾ ਬੰਗਲਾ ਪਾਇਆ ਸੂਰਤ ਦੇ ਵਿੱਚ, 17 ਲੱਖ ਰੁਪਈਆ ਉਹ ਕਹਿੰਦੇ ਵੀ ਨਕਸ਼ਾ ਬਣਾਉਣ ਦਾ ਦਿੱਤਾ। ਆਪਣਾ ਨਕਸ਼ਾ ਬਣਨ ਨੂੰ ਪਤਾ ਕਿਦੋਂ ਕਿੰਨਾ ਚਿਰ ਲੱਗਿਆ, ਕਿੱਥੇ ਬਣਿਆ? ਜਦੋਂ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸੀਸ ਕੱਲਾ, ਜਿਹਦੇ ਤੇ ਚੌਰ ਝੁਲਦੇ ਸੀ, ਖੂਨ ਦੇ ਨਾਲ ਲੱਥਪੱਥ, ਭਾਈ ਜੀਵਨ Singh ਜੈਤਾ ਗੁਰੂ ਕਾ ਬੇਟਾ ਲੈ ਕੇ ਆਇਆ ਤੇ ਗੁਰੂ ਪਾਤਸ਼ਾਹ ਨੂੰ ਅਵਸਥਾ ਦਿੱਤੀ। ਸਤਿਗੁਰ ਸੱਚੇ ਪਾਤਸ਼ਾਹ ਨੇ ਫਿਰ ਉੱਥੇ ਕਿਹਾ, ਕਹਿੰਦੇ ਕੀਟਣ ਤੇ ਇਨਕੋ ਮਰਗਿੰਦੋ, ਕਰੂੰ ਹਰਨ ਹਿਤ ਤੁਰਕ ਗਜਿੰਦੋ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ Singh ਨਾਮ ਕਹਾਉ। ਜੇ ਕੋਈ ਗੁਸਲਖਾਨਾ ਬਣਾਉਣਾ ਹੋਵੇ ਨਾ, ਬਾਥਰੂਮ ਬਣਾਉਣਾ ਹੋਵੇ, ਤਾਂ ਵੀ ਸੋਚਣਾ ਪੈਂਦਾ, ਬਹੁਤ ਕੁਝ ਸੋਚਦੇ ਆ। ਜਿਹੜੇ ਕਿਰਤੀ ਆ, ਜਿਨ੍ਹਾਂ ਕੋਲੇ ਲੁੱਟ ਦਾ ਮਾਲ ਆ, ਉਹਨਾਂ ਦੀ ਤਾਂ ਵੱਖਰੀ ਗੱਲ ਆ। ਜਿਹੜੇ ਕਿਰਤ ਕਰਕੇ ਉੱਠੇ ਆ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਕਿਰਤ ਦਾ ਕੀ ਮੁੱਲ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਫਿਰ ਆਪਣੀ ਸੋਚ ਸਾਰੀ ਸ਼ਕਤੀ, ਕੁਦਰਤ ਦੀ ਜਿੰਨੀ ਸ਼ਕਤੀ ਸੀ ਉਹ ਸ਼ਕਤੀ ਲੱਗ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਬਣੇ ਆਏ। ਸਾਡੇ ਤੇ ਕੀ ਪਰਉਪਕਾਰ ਕੀਤਾ, 24 ਸਾਲ ਸੋਚਦੇ ਰਹੇ ਵੀ ਕਿਵੇਂ ਨਕਸ਼ਾ ਬਣਾਉਣਾ, ਕਿਵੇਂ ਕਿਹੜੀ ਬਾਣਾ ਦੇਣਾ, ਕੀ ਦੇਣਾ। 24 ਸਾਲ ਦੇ ਬਾਅਦ ਸਾਡੇ ਤੇ ਕਿਰਪਾ ਕੀਤੀ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਇਹ ਨਾਮ ਸ਼ਬਦ ਦੇ ਨਾਲ, ਸ਼ਬਦ ਦੇ ਨਾਲ ਜੋੜ ਕੇ ਸਾਡੇ ਤੇ ਕਿਰਪਾ ਕਰਕੇ ਭਾਵੇਂ ਸਾਰਿਆਂ ਨੂੰ ਇੱਕ ਜਾਣ ਕੇ ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ ਜਿਨੀ ਤੁਧ ਨੂੰ ਧੰਨ ਕਿਹਾ, ਤਿਨ ਜਮ ਨੇੜ ਨਾ ਆਇਆ। ਇਹ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਹੁਣ ਬੇਨਤੀ ਇਹ ਵੀ ਅਸੀਂ ਦੁਖੀ ਕਿਉਂ ਆ? ਜੇ 90 ਪਰਿਵਾਰ 100 ਪਰਿਵਾਰ ਆਉਂਦੇ ਆ ਨਾ, 90 ਸੂਲੀ ਤੇ ਟੰਗੇ ਆਉਂਦੇ ਆ, ਕਿਉਂ ਦੁਖੀ ਆ ਅਸੀਂ? ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਦੁਨੀਆ ਤਾਂ ਕਹਿੰਦੀ ਆ ਮੱਛਰਾਂ ਨਾਲ ਰੋਗ ਲੱਗਦੇ ਆ, ਦੁਨੀਆ ਕਹਿੰਦੀ ਆ ਚੂਹਿਆਂ ਨਾਲ ਰੋਗ ਲੱਗਦੇ ਆ, ਕੋਈ ਕਹਿੰਦਾ ਕਾਸੇ ਨਾਲ ਰੋਗ ਲੱਗਦੇ ਆ, ਕੋਈ ਕਹਿੰਦਾ ਬਗਲਿਆਂ ਨਾਲ ਰੋਗ ਲੱਗਦੇ ਆ, ਕੋਈ ਕਹਿੰਦਾ ਮੱਛਰਾਂ ਨਾਲ ਰੋਗ ਲੱਗਦੇ ਆ, ਕੋਈ ਕੁੱਕੜਾਂ ਨਾਲ ਰੋਗ ਲੱਗਦੇ ਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਫੈਸਲਾ ਦਿੱਤਾ, ਧੁਰ ਕੇ ਬਚਨ ਨੇ ਇਹ ਕਹਿੰਦੇ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜਦੋਂ ਰੱਬ ਨਾਲ ਟੁੱਟ ਜਾਂਦੇ ਆ ਫਿਰ ਸਾਰੇ ਰੋਗ ਆ ਜਾਂਦੇ ਆ। ਤੇ ਇੱਕ ਹੀ ਦਵਾਈ ਦੱਸੀ ਆ ਸੱਚੇ ਪਾਤਸ਼ਾਹ ਨੇ, ਆ ਜਿਹੜੀ ਤੁਸੀਂ ਪ੍ਰਾਪਤ ਕਰਦੇ ਹੋ, ਬੋਲੋ ਗੱਜ ਕੇ ਸਤਨਾਮ ਸ੍ਰੀ ਵਾਹਿਗੁਰੂ। ਇਹ ਦਵਾਈ ਆ ਸੰਗਤ ਜੀ, ਸੰਗਤ ਦੇ ਵਿੱਚ ਬੈਠਣਾ, ਅਰਦਾਸ ਕਰਨੀ, Gurudwara ਸਾਹਿਬ ਜਾਣਾ। ਅਸੀਂ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ, ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀ ਦਵਾਈ ਨਾਮ। ਅਸੀਂ ਨਾਮ ਤੋਂ ਸੱਖਣੇ ਆ। ਜੇ ਕੋਈ ਬੁਰੇ ਕੰਮ ਕਰਨੇ ਹੋਣ ਤਾਂ ਸ਼ੇਰ ਆ, ਬਹੁਤ ਤਾਕਤ ਆ ਜਾਂਦੀ ਆ। ਜੇ ਪੈਲਸ ਕਰਨਾ ਹੋਵੇ ਬਹੁਤ ਢੰਗ ਨੇ, ਜੇ ਮਾਸ ਵਰਤਾਉਣਾ ਹੋਵੇ ਬਹੁਤ ਪਤਾ ਕਰਦੇ ਆ, ਜੇ ਸ਼ਰਾਬ ਵਰਤਾਉਣੀ ਹੋਵੇ ਫੇਰ ਬਹੁਤ ਪਤਾ ਕਰਦੇ ਆ। ਪਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਗੁਰੂ ਕੇ ਮਹਾਪੁਰਸ਼, ਗੁਰੂ ਕੇ ਸ਼ਹੀਦ Singh, ਸ਼ਹੀਦਾਂ ਦੇ ਪਰਿਵਾਰ, ਗੁਰੂ ਕੇ ਕੀਰਤਨੀਏ, ਗੁਰੂ ਕੇ ਗ੍ਰੰਥੀ, ਇਹਨਾਂ ਦੀ ਸੇਵਾ ਕਰਨੀ ਸੰਗਤ ਜੀ। ਜੈ ਘਰ ਸਾਧਨਾ ਸੇਵੀਏ, ਹਰ ਕੀ ਪੂਜਾ ਨਾਹੇ, ਤੇ ਘਰ ਮਰਹਟ ਸਾਰ ਕੇ ਭੂਤ ਬਸੇ ਤੇ ਨਾਹੇ। ਤਾਂ ਵਿਘਨਾਂ 'ਚ ਫਸਦੇ ਹਾਂ ਅਸੀਂ, ਤਾਂ ਦੁੱਖ ਭੋਗਦੇ ਹਾਂ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਇੱਕ ਬੇਨਤੀ ਕਰਕੇ ਸਮਾਪਤੀ ਕਰੂੰਗਾ। ਸਾਡੇ ਕੋਲੇ ਬਹੁਤ ਸ਼ਕਤੀ ਆ, ਬਹੁਤ ਸ਼ਕਤੀ ਆ। ਅਰਦਾਸ 'ਚ ਸ਼ਕਤੀ, ਬਾਣੀ 'ਚ ਸ਼ਕਤੀ, Gurbani 'ਚ ਸ਼ਕਤੀ, ਸਾਡੇ ਸਾਰੇ ਗੁਰੂ ਘਰਾਂ 'ਚ ਸ਼ਕਤੀ। ਕਿਤੇ ਬੁੱਚੜਖਾਨੇ ਖੁੱਲ੍ਹਦੇ ਆ, ਕਿਤੇ ਫਾਂਸੀ ਘਰ ਬਣਦੇ ਆ, ਕਿਤੇ ਹੱਡਾਂ ਰੋੜੀਆਂ ਬਣਦੀਆਂ, ਕਿਤੇ ਜੇਲ੍ਹਾਂ ਬਣਦੀਆਂ, ਕਿਤੇ ਕੁਝ ਬਣਦਾ ਆ। ਜਿੱਥੇ ਨਿਸ਼ਾਨ ਝੋਲਦੇ ਆ ਨਾ, ਮਾਲ ਪੂੜੇ ਵਰਤਾਈਦੇ ਆ, ਇਹ ਸੰਗਤ ਜੀ ਹਰੇਕ ਥਾਂ ਤੇ ਨਹੀਂ ਲੱਗਦੇ। ਇਹ ਤਾਂ ਬਹੁਤ ਵੱਡੇ ਭਾਗ ਹੁਣ ਧਰਤੀ ਦੇ ਨਗਰ ਨਿਵਾਸੀਆਂ ਦੇ ਇਲਾਕੇ ਦੇ ਉੱਥੇ ਮੰਗਣ ਲੱਗਦੇ ਆ। ਇਹ ਬੋਲੋ ਗੱਜ ਕੇ ਸਤਨਾਮ ਸ੍ਰੀ। ਇੱਕ ਬੇਨਤੀ ਕਰਕੇ ਸਮਾਪਤੀ ਕਰੂੰਗਾ।
ਸਾਡਾ ਇਤਿਹਾਸ ਗੈਰਾਂ ਨੇ ਲਿਖਿਆ। ਕਨਿੰਗਮ ਨੇ 40 ਸਾਲ ਦੀ ਉਮਰ ਦੇ ਵਿੱਚ ਉਹ ਮਰ ਗਿਆ। ਉਹਨੇ ਇੱਕ ਸੱਚ ਲਿਖਤਾ, ਉਹ ਬਹੁਤ ਵੱਡਾ ਅਫੀਸਰ ਸੀ ਅੰਗਰੇਜ਼ ਸਰਕਾਰ ਦਾ। ਉਹਨੇ ਸੱਚ ਲਿਖਤਾ ਵੀ ਜੇ ਕਿਤੇ ਸਿੱਖਾਂ 'ਚ ਗਦਾਰ ਨਾ ਹੁੰਦੇ, ਅਸੀਂ ਸੱਤ ਜਨਮ ਇਹਨਾਂ ਨੂੰ ਜਿੱਤ ਨਹੀਂ ਸੀ ਸਕਦੇ। ਉਹਨੇ ਹਿਸਟਰੀ ਆਫ the ਸਿੱਖ, ਸਿੱਖਾਂ ਦਾ ਇਤਿਹਾਸ ਲਿਖਿਆ ਬਹੁਤ ਵੱਡਾ। ਤੇ ਉਹ ਸਾਰਾ ਇਤਿਹਾਸ ਲਿਖ ਕੇ ਨਾ ਉਹਨੇ ਜਦੋਂ ਸੱਚ ਲਿਖਤਾ, ਉਹਨੂੰ ਨੌਕਰੀ ਤੋਂ ਬਰਖਾਸਤ ਕਰਤਾ। ਲੁਧਿਆਣੇ ਦੇ ਵਿੱਚ ਉਹਨੇ ਆਪਣਾ ਆਖਰੀ ਸਮਾਂ ਗੁਜ਼ਾਰਿਆ। ਉਹ ਕਹਿੰਦਾ ਵੀ ਮੈਂ ਨਾ ਸਾਰਾ ਇਤਿਹਾਸ ਲਿਖ ਚੁੱਕਿਆ ਤੇ ਮੇਰੇ ਇੱਕ ਪ੍ਰਸ਼ਨ ਉੱਠਿਆ ਵੀ what is ਪੰਥ, ਪੰਥ ਕੀ ਹੈ? ਅੱਜ ਇਹਦਾ ਹੁਣ ਰੌਲਾ ਪਾਉਂਦੇ ਆ ਨਾ, ਪੰਥ ਕੀ ਹੈ, ਆਹ ਪੰਥ ਆ, ਸੁਣਿਓ। ਉਹ ਕਹਿੰਦਾ ਵੀ ਮੇਰੇ ਪ੍ਰਸ਼ਨ ਉੱਠ ਖੜਿਆ ਵੀ what is ਪੰਥ, ਪੰਥ ਕੀ ਹੈ? ਗੁਰਮੁਖੀ ਜਾਣਦਾ ਸੀ, ਪੰਜਾਬੀ ਪੜ੍ਹਿਆ ਸੀ ਉਹ। ਕਹਿੰਦਾ ਮੈਂ ਜੀਟੀ ਰੋਡ ਤੇ ਨਿਕਲਿਆ, ਜੀਟੀ ਰੋਡ ਬਣਾਉਣ ਦੀ ਡਿਊਟੀ ਮੇਰੀ ਸੀ। ਮੈਂ ਜੀਟੀ ਰੋਡ ਤੇ ਨਿਕਲਿਆ, ਇੱਕ Baba ਚਾਦਰੇ ਵਾਲਾ, ਹੱਥ 'ਚ ਖੂੰਡਾ, ਉੱਪਰ ਦੀ ਗਾਤਰਾ ਪਾਇਆ, ਲੰਮੀ ਸ਼ਮਲੇ ਟੌਰੇ ਵਾਲੀ ਪੱਗ ਬੰਨੀ, ਵੱਡਾ ਮੜਾਸਾ, ਲੰਮਾ ਕੱਦ ਉਹਦਾ, ਕੋਕਿਆਂ ਜੜਿਆ ਖੁੰਡਾ ਉਹਦੇ ਕੋਲੇ। ਕਹਿੰਦਾ ਮੈਂ ਉਹਨੂੰ ਦੂਰੋਂ ਦੇਖ ਕੇ, ਚਿੱਟਾ ਲਿਬਾਸ, ਉੱਪਰ ਦੀ ਗਾਤਰਾ, ਚਿੱਟਾ ਲਿਬਾਸ। ਕਹਿੰਦਾ ਮੈਂ ਉਹਨੂੰ ਆਖਿਆ, Baba ਜੀ ਸਤਿ ਸ੍ਰੀ ਅਕਾਲ। ਉਹ ਇੱਕਦਮ ਕਹਿੰਦਾ ਸਤਿ ਸ੍ਰੀ ਅਕਾਲ। ਉਹ ਹੈਰਾਨ ਹੋਇਆ ਵੀ ਮੈਨੂੰ ਟੋਪੀ ਵਾਲਾ ਕਿਵੇਂ ਸਤਿ ਸ੍ਰੀ ਅਕਾਲ ਬੁਲਾ ਰਿਹਾ। ਕਹਿੰਦਾ ਮੈਂ ਆਖਿਆ, Baba ਜੀ ਇੱਕ ਪ੍ਰਸ਼ਨ ਪੁੱਛਣਾ। ਕਹਿੰਦਾ ਪੁੱਛ। ਕਹਿੰਦਾ ਵੀ ਮੈਂ ਉਹਨੂੰ ਪੁੱਛਿਆ ਵੀ ਪੰਥ ਕੀ ਹੈ, what is ਪੰਥ? ਉਹ ਗੁਰਮੁਖੀ ਨਹੀਂ ਸੀ ਜਾਣਦਾ, ਇੰਗਲਿਸ਼ ਨਹੀਂ ਸੀ ਜਾਣਦਾ। ਕਹਿੰਦਾ ਮੈਂ ਉਹਨੂੰ ਪੁੱਛਿਆ, Baba ਪੰਥ ਕੀ ਹੈ? ਕਹਿੰਦਾ ਉਹ ਕੰਬਿਆ, ਅਥਰੂ ਆਏ। ਕਹਿੰਦਾ ਮੈਂ ਫੇਰ ਪੁੱਛਿਆ, Baba ਪੰਥ ਕੀ ਹੈ? ਉਹ ਕਹਿੰਦਾ ਇੰਨੇ ਜੋਸ਼ 'ਚ ਆਇਆ ਵੀ ਮੇਰੀਆਂ ਅੱਖਾਂ ਉਹਦਾ ਤਾਬ ਨਾ ਝੱਲ ਸਕੀਆਂ, ਮੈਂ ਨੀਵੀਂ ਪਾ ਕੇ ਖੜ ਗਿਆ। ਕਹਿੰਦਾ ਫੇਰ ਮੈਂ ਸ਼ਕਤੀ ਇਕੱਠੀ ਕੀਤੀ, ਬਹੁਤ ਹਿੰਮਤ ਦੇ ਨਾਲ ਉਹਨੂੰ ਪੁੱਛਿਆ, Baba ਪੰਥ ਕੀ ਹੈ? ਕਹਿੰਦਾ ਫਿਰ ਉਹਦਾ ਨਾ ਜੋਸ਼ ਜਿਹਦੇ ਮੈਂ ਸਹਾਰ ਨਹੀਂ ਸਕਿਆ। ਕਹਿੰਦਾ ਉਹਨਾਂ ਚ ਨਾ ਮੋਤੀਆਂ ਵਰਗੇ ਅਥਰੂ ਉਹਦੇ ਦੁੱਧ ਚਿੱਟੇ ਦਾੜੇ ਤੋਂ ਹੁੰਦੇ ਹੋਏ ਤ੍ਰਿਪ ਤ੍ਰਿਪ ਕਰਨ ਲੱਗ ਗਏ। ਫਿਰ ਉਹ ਲਿਖਦਾ, ਕਹਿੰਦਾ ਉਹਦੇ ਅਥਰੂਆਂ ਦਾ ਕੰਬਣੀ ਦਾ ਕਾਰਨ ਸੀ ਵੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸ਼ਮੇਸ਼ ਪਿਤਾ ਦੇ ਫਰਜ਼ੰਦਾਂ ਤੱਕ, Baba ਬੰਦਾ Singh ਬਹਾਦਰ ਤੱਕ ਤੱਤੀਆਂ ਤਵੀਆਂ ਆ ਗਈਆਂ, ਚਮਕੌਰ ਦੇ ਮੈਦਾਨ ਆ ਗਏ, ਸਰਹੰਦ ਦੀਆਂ ਦੀਵਾਰਾਂ ਆ ਗਈਆਂ, ਆਰੇ ਆ ਗਏ, ਸਭ ਕੁਝ ਹੋ ਗਿਆ। ਇਹ ਕੁਰਬਾਨੀ ਨੂੰ ਦੇਖ ਕੇ ਉਹਨੂੰ ਕੰਬਣੀ ਛਿੜੀ ਤੇ ਉਹਦੇ ਕੰਬਣੀ ਨੇ ਨਾ ਉਹ ਥਰ ਥਰ ਕੰਬਣ ਲੱਗ ਗਿਆ। ਕਹਿੰਦਾ ਉਹਦੇ ਜੋਸ਼ ਦਾ ਕਾਰਨ ਸੀ ਵੀ ਇਹਨਾਂ ਕੁਰਬਾਨੀਆਂ ਦਾ ਮੁੱਲ ਪਿਆ।
13 ਸਾਲ ਦੇ ਮਹਾਰਾਜਾ Ranjit Singh ਨੇ ਜਿਹਦੀ ਮਾਂ ਨੂੰ ਤੌੜੇ 'ਚ ਪਾ ਕੇ ਬਟਰੁੱਖਾਂ ਦੇ ਵਿੱਚ ਨੱਪਤਾ ਸੀ, ਉਹ 13 ਸਾਲ ਦੀ ਉਮਰ ਦੇ ਵਿੱਚ ਹਸਮਤ ਚੱਠੇ ਨੂੰ ਮਾਰ ਕੇ 8 ਸਾਲਾਂ ਦੇ ਵਿੱਚ ਐਸਾ ਰਾਜ ਸਥਾਪਿਤ ਕਰਤਾ ਜਿਹਦੇ 'ਚ ਈਸਾਈ ਵੀ ਖੁਸ਼, ਮੁਸਲਮਾਨ ਵੀ ਖੁਸ਼, ਹੋਰ ਵੱਡੇ ਵੱਡੇ ਜਰਨੈਲ। 13 ਰੁਪਈਏ, 13 ਡਾਲਰ 1 ਰੁਪਈਏ ਦਾ ਮੁੱਲ, ਬੋਲੋ ਗੱਜ ਕੇ ਸਤਨਾਮ। 8 ਸਾਲਾਂ 'ਚ ਇਹੋ ਜਿਹਾ ਰਾਜ ਸਥਾਪਿਤ ਕੀਤਾ ਜਿਹੇ ਜਿਹਾ ਰਾਜ ਅੱਜ ਤੱਕ ਦੁਨੀਆ ਤੇ ਕੋਈ ਨਹੀਂ ਦੇ ਸਕਿਆ, ਜਿੱਥੇ ਸਾਰੇ ਗ੍ਰੰਥਾਂ ਦੀ, ਸਾਰੇ ਧਰਮਾਂ ਦੀ, ਸਾਰੇ ਭਾਵੇਂ ਉਹ ਗ੍ਰੰਥੀ, ਭਾਵੇਂ ਮੌਲਵੀ, ਭਾਵੇਂ ਪੰਡਤ, ਸਾਰਿਆਂ ਦਾ ਸਤਿਕਾਰ ਹੋਇਆ, ਸਾਰੇ ਗ੍ਰੰਥਾਂ ਦਾ, ਸਾਰੇ ਧਰਮਾਂ ਦਾ। ਕਹਿੰਦਾ ਵੀ ਉਹਦੇ ਜਦੋਂ ਮੈਂ ਪੁੱਛਿਆ ਨਾ ਵੀ ਤੀਜੀ ਵਾਰ ਵੀ Baba ਪੰਥ ਕੇ, ਉਹਦੇ ਅੱਥਰੂਆਂ ਦਾ ਕਾਰਨ ਸੀ ਵੀ ਅਸੀਂ ਐਡੀ ਸ਼ਕਤੀ ਦੇ ਮਾਲਕ ਹੁੰਦੇ ਹੋਏ 800 ਸਾਲ ਦੇ ਗੁਲਾਮ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ, ਅੱਜ ਅਸੀਂ ਆਹ ਟੋਪੀ ਵਾਲੇ ਦੇ ਗੁਲਾਮ ਹੋਏ ਬੈਠੇ ਆ, ਜਿਹੜਾ ਮੈਨੂੰ ਪੁੱਛ ਰਿਹਾ। ਬੋਲੋ ਗੱਜ ਕੇ ਸਤਨਾਮ। ਸੰਗਤ ਜੀ, ਉਦੋਂ ਤਾਂ ਸੀਗੇ ਅੰਗਰੇਜ਼ਾਂ ਦੇ ਗੁਲਾਮ, ਹੁਣ ਅਸੀਂ ਆਪਣੀ ਗੁਲਾਮੀ ਨਾ ਆਪ ਸਿਰਜੀ ਆ। ਬੁਰੇ ਕੰਮ ਕਰਨ ਨੂੰ ਬਹੁਤ ਸ਼ੇਰ ਆ। ਜੇ ਕਿਤੇ ਇੱਥੇ ਹਾਜ਼ਰੀ ਭਰਨੀ ਪੈ ਜੇ, ਪਹਿਲੀ ਗੱਲ ਤਾਂ ਨੌਜਵਾਨ ਬਜ਼ੁਰਗਾਂ ਨੂੰ ਲਿਜਾਂਦੇ ਆ Gurudwara Sahib, ਆਪ ਮੋਬਾਈਲ ਲੈ ਕੇ ਸਕੂਟਰਾਂ ਦੇ ਉੱਪਰ ਬਾਹਰ ਖੜ ਜਾਂਦੇ ਆ ਤੇ ਬਜ਼ੁਰਗ ਕੋਈ ਕਿਵੇਂ ਜਾਂਦਾ, ਕੋਈ ਕਿਵੇਂ ਜਾਂਦਾ। ਹੁਣ ਸਹੂਲਤਾਂ ਦੇਤੀਆਂ, ਗੁਰਦੁਆਰਿਆਂ ਦੇ ਵਿੱਚ ਬੈਂਚ ਜੇ ਲਾਤੇ, ਕਈ ਥਾਵਾਂ ਤੇ ਤਾਂ ਵੱਡੇ ਵੱਡੇ ਲਾਏ ਪਏ ਆ। ਗੁਰੂ ਗ੍ਰੰਥ Sahib ਨੀਵੇਂ ਆ, ਉਹ ਵੱਡੇ ਆ, ਜਿਹੜੇ ਸੋਫੇ ਆ ਵੱਡੇ ਆ। ਮੈਂ ਕਹਿੰਦਾ ਹੁੰਦਾ ਵੀ ਥੋੜੇ ਜਿਹੇ ਚਿਰ ਨੂੰ ਨਾ ਮੰਜੇ ਵੀ ਲੈ ਕੇ ਜਾਣ ਲੱਗ ਜਾਣਗੇ, ਜਿਨ੍ਹਾਂ ਦੇ ਆ ਲੱਗੇ ਵੇ ਆ ਥੈਲੀਆਂ ਲੱਗੀਆਂ, ਫੇਰ ਕਿਹਾ ਕਰਨਗੇ ਵੀ ਸਾਡੇ ਬੁੜੇ ਨੂੰ ਇੱਥੇ ਆਰਾਮ ਆਉਂਦਾ, ਹੁਣ ਸਮਾਂ ਗਾ ਇੱਥੇ ਬਾਣੀ ਸੁਣੂਗਾ, ਇਹਨੂੰ ਅੱਡ ਮੰਜਾ ਡਾਹ ਦਿਓ। ਇਹ ਵੀ ਗੱਲਾਂ ਆਉਣੀਆਂ। ਸਤਿਗੁਰ ਸੱਚੇ ਪਾਤਸ਼ਾਹ ਦੇ ਜਿਹੜੇ ਤਾਂ ਸੰਗਤ ਜੀ ਇੱਥੇ ਨੇੜੇ ਰਹਿਣਗੇ ਉਹ ਤਾਂ ਬਚ ਜਾਣਗੇ, ਨਹੀਂ ਦਾਵਾ ਅਗਨ ਬਹੁਤ ਤ੍ਰਿਨ ਜਾਲੇ, ਕੋਈ ਹਰਿਓ ਬੂਟ ਰਹਿਓ ਰੇ। ਬਹੁਤ ਬੁਰੀ ਹਾਲਤ ਆ, ਬਾਂ ਬਾਂ ਪਈ ਹੁੰਦੀ ਆ, ਪਤਾ ਹੀ ਨਹੀਂ ਲੱਗਦਾ ਵੀ ਸਾਡੇ ਘਰੇ ਕੀ ਹੋ ਗਿਆ। ਬੋਲੋ ਗੱਜ ਕੇ ਸਤਨਾਮ ਜੀ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਤਾ, ਰੰਗ ਤਮਾਸ਼ਾ ਪੂਰਨਾਸਾ, ਕਬੇ ਨਾ ਵਿਆਪੈ ਚਿੰਤਾ। ਭਾਵੇਂ ਹਿੰਦੂ ਨੇ, ਭਾਵੇਂ ਬੋਧੀ ਨੇ, ਭਾਵੇਂ ਜੈਨੀ ਨੇ, ਭਾਵੇਂ ਇਸਲਾਮ ਹੈ, ਈਸਾਈ ਨੇ, ਅੰਮ੍ਰਿਤ ਵੇਲਾ ਸਾਰਿਆਂ ਨੇ ਸਲਾਹਿਆ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲਾ ਸਾਰਿਆਂ ਨੇ ਸਾਂਭਿਆ। ਜਿਹੜੇ ਤਾਂ ਪਰਿਵਾਰ ਅੰਮ੍ਰਿਤ ਵੇਲਾ ਸਾਂਭਣਗੇ, ਗੁਰੂ ਘਰ ਜਾਣਗੇ, ਬੱਚਿਆਂ ਨੂੰ ਨਾਲ ਲਿਜਾਣਗੇ, ਬਚ ਜਾਣਗੇ। ਨਹੀਂ ਤਾਂ ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ, ਆਨ ਰੂਤ ਨਾਹੀ ਨਾਹੀ। ਇੰਨੀਆਂ ਹੀ ਬੇਨਤੀਆਂ ਕਰਦੇ ਹੋਏ ਜਦ ਕਿਸਮਤ ਮੁੜ ਮੁੜ ਰੁੱਸਦੀ ਏ, ਹੋ ਜਾਂਦੀ ਏ ਬਲਿਹਾਰ ਕਦੇ, ਯਾਦਾਂ ਦੇ ਉਜੜੇ ਥੇਹਾਂ ਤੇ ਮੁੜ ਵਸ ਪੈਂਦਾ ਸੰਸਾਰ ਕਦੇ। ਮੇਰਾ ਸੱਜਣ, ਮੇਰੀ ਦਿਲ ਦੀ ਡੱਬੀ 'ਚ ਰਹਿਣ ਵਾਲਾ ਨੂਰੀ ਪ੍ਰੀਤਮ ਸ਼੍ਰੀਮਾਨ ਬਾਬਾ Bharpoor Singh ਜੀ, ਜਦੋਂ ਸਕੂਟਰਾਂ ਤੇ ਆਉਣਾ, ਧੂੜ ਨਾਲ ਭਰੇ ਹੋਣਾ, ਫਿਰ ਹੱਥ ਮੂੰਹ ਧੋਣੇ, ਇਸ਼ਨਾਨ ਕਰਾਉਣਾ, ਵਸਤਰ ਦੇਣੇ, ਫਿਰ ਬੱਧੇ ਦਮੜੇ ਦੇਣੇ।
ਇਹ ਆ ਯਾਰੀਆਂ ਕੱਚੜਿਆਂ ਸਿਉਂ ਤੋੜ ਢੂੰਡ ਸੱਜਣ Sant ਪੱਕਿਆਂ, ਓਏ ਜੀਵਨ ਦੇ ਵਿਛੜੇ ਓਏ ਮੋਹਿਆ ਨਾ ਜਾਹੀ ਛੋੜ। ਧੁਰ ਦਰਗਾਹ ਦੀਆਂ ਨਿਭਾਉਣ ਵਾਲੇ, ਮੈਂ ਇਹਨਾਂ ਨੂੰ ਨਮਸਕਾਰ ਕਰਦਾ, ਮਹਾਂਪੁਰਸ਼ਾਂ ਨੂੰ ਸ਼ਰਧਾ ਅਰਪਿਤ ਕਰਦਾ। ਸਾਰੀ ਸੰਗਤ ਜਿੰਨੀ ਤੁਸੀਂ ਇੱਥੇ ਜੁੜੇ ਹੋ, ਸਾਰੇ ਨਗਰਾਂ ਦੀ ਤੁਹਾਨੂੰ ਨਮਸਕਾਰ ਹੈ। ਚੰਗੇ ਗੁਣਾਂ ਵਾਲੇ ਇੱਥੇ ਚੰਗੇ ਵਿਚਾਰਾਂ ਵਾਲੇ ਸਾਰੇ ਸੱਜਣ ਜੁੜਦੇ ਨੇ। ਹਰ ਸਾਲ ਦੋ ਵਾਰੀ ਸਾਲ ਦੇ ਵਿੱਚ ਆਪਾਂ ਇੱਥੇ ਆਉਂਦੇ ਆ। ਹੋਰ ਜਿਹੜੇ ਭਾਗਸ਼ਾਲੀ ਆ ਉਹ ਗਾਹੇ ਬਗਾਹੇ ਆਉਂਦੇ ਨੇ, ਪੁੰਨਿਆਂ ਨੂੰ ਆਉਂਦੇ ਨੇ, ਪੰਚਮੀ ਨੂੰ ਆਉਂਦੇ ਨੇ, ਹੋਰ ਸਾਰੀਆਂ ਸੇਵਾਵਾਂ ਕਰਦੇ ਹੋ। ਤੁਹਾਡਾ ਬੇਅੰਤ ਧੰਨਵਾਦ ਹੈ। ਸਤਿਗੁਰ Sahib ਸੱਚੇ ਪਾਤਸ਼ਾਹ ਸਾਰੇ ਵਿਹੜਿਆਂ ਦੇ ਵਿੱਚ, ਸਾਰੇ ਪਰਿਵਾਰਾਂ ਦੇ ਵਿੱਚ ਮੰਗਲ ਲਾਉਣ, ਲੋਕ ਸੁਖੀਏ ਪਰਲੋਕ ਸੁਹੇਲੇ ਬਣੀਏ। ਸੜਦੇ ਬਲਦੇ ਸੰਸਾਰ ਨੂੰ ਠਾਰਨ ਦੇ ਲਈ ਆਪਣਾ ਜਿੰਨਾ ਕੁ ਹਿੱਸਾ ਪਾ ਸਕਦੇ ਆ ਉਹ ਪਾ ਕੇ ਸਰਬੱਤ ਦਾ ਭਲਾ ਕਰੀਏ। ਭੁੱਲ ਗਲਤੀ ਮਾਫ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।